ਤੇਰੀ ਘਟ ਬ੍ਰਹਮ ਨਿਵਾਸ।
ਜਾਣੇ ਹਉਮੈ
ਕਰਤਾ ਰਾਮ ਪਛਾਨ।
ਜੋ ਨਾਨਕ ਭਜੈ।
ਸਫਲ ਹੋਏ ਤੇ ਕਾਮ।
ਗੋਬਿੰਦ ਭਜੋ।
ਪਰਸ
ਕਹੋ ਨਾਨਕ ਸੁਨ ਰੇ ਮਨਾ।
ਪਰੈ ਨ ਜਮ ਕੈ
ਸਮਝੇ ਮਨ ਤਨ ਲਾਗੈ। ਕਹੋ ਨਾਨਕ ਆਪਨ ਤਰੈ।
ਔਰ ਨ ਰੀਤ ਉਦਾਰ।
ਤਨ ਮੈਂ ਨਾਨਕ ਕੋ।
ਲਾਇਤ
ਜੈਸੇ ਜਗ ਸੇ
ਉਪਜੈ ਬਿਨਸੈ ਮੀਤ।
ਰਚਨਾ ਤੈਸੀ ਰਚੀ।
ਕਹੋ ਨਾਨਕ ਸੁਨ ਮੀਤ।
ਕਮੀ ਕਛੂ ਨਾ ਚੀਥਈ।
ਪਦ ਮਾਇਆ ਕੈ ਅੰਤ।
ਕਹੋ ਨਾਨਕ ਬਿਨ ਹਰ
ਪਰਮ ਪਾਈ ਸਭ ਬੰਦ।
ਸਭ ਕੋ ਚਾਹੈ ਸਦਾ।
ਸ਼ਰਨ ਰਾਮ ਕੀ ਲੇ।
ਨਾਨਕ ਸੁਣ ਰੇ ਮਨਾ।
ਹੁਣ ਲਬ ਮਾਨੁਖ ਦੇਹ।
ਮਾਇਆ ਕਾਰਨ ਧਾਵਈ।
ਮੂਰਖ ਲੋਕ ਜਾਣਾ।
ਕਹੋ ਨਾਨਕ ਤਿਨ ਕਰ ਭਜਨਾ।
ਖਾਨ ਦਾ ਉੱਚਾ ਰੁਤਬਾ ਕੀਤਾ ਲਾਲੋ ਜੋ ਤਰਖਾਣ ਦਾ। ਮਾਲ ਪੂੜੇ ਵਿੱਚੋਂ ਲਹੂ ਕੱਢ ਵਿਖਾਇਆ, ਮਾਲ ਪੂੜੇ ਵਿੱਚੋਂ ਲਹੂ ਕੱਢ ਵਿਖਾਇਆ। ਉਹ ਛੋਟੀ ਉਮਰੇ ਤੁਰ ਪਏ ਸਤਿਗੁਰ ਮੱਝੀਆਂ ਚਾਰਨ ਨੂੰ, ਛੋਟੀ ਉਮਰੇ ਵਈ, ਛੋਟੀ ਉਮਰੇ ਤੁਰ ਪਏ ਸਤਿਗੁਰ ਮੱਝੀਆਂ ਚਾਰਨ ਨੂੰ। ਸੋਹਣਾ ਤਰਬਰ ਵੇਖ ਕੇ ਆਸਣ ਥੱਲੇ ਲਾਇਆ, ਸੋਹਣਾ ਤਰਬਰ ਵੇਖ ਕੇ ਆਸਣ ਥੱਲੇ ਲਾਇਆ। ਦਿਨ ਤਾਂ ਢਲ ਗਿਆ ਧੁੱਪ ਆ ਗਈ ਸੋਹਣੇ ਮੁਖੜੇ ਤੇ, ਦਿਨ ਤਾਂ ਢਲ ਗਿਆ ਧੁੱਪ ਆ ਗਈ ਸੋਹਣੇ ਮੁਖੜੇ ਤੇ। ਕਾਲਾ ਨਾਗ ਕਰਦਾ ਆ ਬਾਬੇ ਨੂੰ ਛਾਇਆ, ਬਈ ਕਾਲਾ ਨਾਗ ਕਰਦਾ ਆ ਬਾਬੇ ਨੂੰ ਛਾਇਆ। ਹਿੰਦੂ ਮੁਸਲਮਾਨਾਂ ਝਗੜਾ ਪਾ ਲਿਆ ਦੀਨਾਂ ਦਾ, ਹਿੰਦੂ ਮੁਸਲਮਾਨਾਂ ਝਗੜਾ ਪਾ ਲਿਆ ਦੀਨਾਂ ਦਾ। ਦੋਹਾਂ ਸਾਬਤ ਕਰਕੇ ਇੱਕੋ ਹੀ ਦਿਖਲਾਇਆ, ਦੋਹਾਂ ਸਾਬਤ ਕਰਕੇ ਇੱਕੋ ਹੀ ਦਿਖਲਾਇਆ। ਮੈਨੂੰ ਤੇਰੀ ਓਟ ਤੇਰੀ ਬਾਬਾ ਨਾਨਕ ਜੀ, ਮੈਨੂੰ ਤੇਰੀ ਓਟ ਤੇਰੀ ਬਾਬਾ ਨਾਨਕ ਜੀ। ਤੇਰੇ ਬਾਝ ਨਾ ਦਿਸਦਾ ਮੈਨੂੰ ਹੋਰ ਸਹਾਰਾ, ਮੈਨੂੰ ਤੇਰੀ ਓਟ ਤੇਰੀ ਬਾਬਾ ਨਾਨਕ ਜੀ। ਤੇਰੇ ਬਾਝ ਨਾ ਦਿਸਦਾ ਮੈਨੂੰ ਹੋਰ ਸਹਾਰਾ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਦਾਸ ਵੱਲੋਂ ਇੱਥੇ ਸਮਾਪਤੀ ਹੈ। ਸਮੇਂ ਦੇ ਵਿੱਚ ਰਹਿੰਦੇ ਹੋਏ ਆਪ ਸੰਗਤਾਂ ਨੂੰ, ਬੁਲਾਰਿਆਂ ਨੂੰ ਵੀ ਬੇਨਤੀ ਹੈ ਕਿ ਵਕਤ ਵਿਚਾਰੇ ਸੋ ਬੰਦਾ ਹੋਏ। ਸਿੰਘ ਸਾਹਿਬ ਜੀ ਵੱਲੋਂ, ਕਮੇਟੀ ਦੇ ਜੋ ਚੇਅਰਮੈਨ ਸਾਹਿਬ ਹੈ, ਉਹਨਾਂ ਵੱਲੋਂ ਵੀ ਹੁਕਮ ਹੋਇਆ ਸੀ ਕਿ ਬਾਬਾ ਜੀ ਅਖੰਡ ਪਾਠ ਸਾਹਿਬ ਜੀ ਜਿਹੜੀ ਸਮਾਪਤੀ ਹੈ ਉਹ ਲਗਭਗ ਸਹੀ 11 ਵਜੇ ਕੀਤੀ ਜਾਵੇ। ਸੋ ਸਾਧ ਸੰਗਤ ਜੀ, ਟਾਈਮ ਦੇ ਵਿੱਚ ਰਹਿੰਦੇ ਹੋਏ ਮੇਰੇ ਜਥੇ ਕੋਲੋਂ ਬਾਣੀ ਪੜ੍ਹਦਿਆਂ, ਸੇਵਾ ਨਿਭਾਉਂਦਿਆਂ ਬੇਅੰਤ ਪ੍ਰਕਾਰ ਦੀਆਂ ਸਾਧ ਸੰਗਤ ਜੀਆਂ ਦਾਸ ਦੇ ਕੋਲੋਂ ਭੁੱਲਾਂ ਚੁੱਕਾਂ ਬੇਅਦਬੀਆਂ ਹੋ ਜਾਂਦੀਆਂ।
ਕਈਆਂ ਸੰਗਤਾਂ ਦੇ ਸਾਧ ਸੰਗਤ ਜੀ ਜਿਹੜੇ ਜ਼ਬਾਨ ਚੋਂ ਬਚਨ ਨਿਕਲਦੇ ਆ, ਜਦੋਂ ਸਰੀਰ ਦਾ ਜ਼ੋਰ ਲੱਗਦਾ ਨਾ, ਕਈ ਵਾਰ ਉਲਟ ਪੁਲਟ ਜਿਹੜੀ ਆ ਰਸਨਾ ਉਹ ਘੁੰਮ ਜਾਂਦੀ ਹੈ। ਆਪ ਸੰਗਤਾਂ ਤੋਂ ਖਿਮਾ ਮੰਗਦੇ ਆ। ਦਾਸ ਕੋਈ ਇੰਨੇ ਵਿਦਵਾਨ ਤਾਂ ਨਹੀਂ ਹੈ, ਪਰ ਜਿੰਨੇ ਵੀ ਅਕਾਲ ਪੁਰਖ ਪਰਮੇਸ਼ਰ ਨੇ ਸੋਝੀ ਬਖਸ਼ਿਸ਼ ਕੀਤੀ ਹੈ, ਤਾਂ ਜਿਹੜੀ ਭਾਵਨਾ ਸੀ ਉਹ ਕੁਝ ਹੋਰ ਸੀ ਕਿ ਅੱਧਾ ਘੰਟਾ ਲਾਈਏ, ਇੰਨੇ ਸਤਿਕਾਰ ਵਾਲੀਆਂ ਜਿਹੜੀਆਂ ਸੰਗਤਾਂ ਇੱਥੇ ਇਕੱਤਰ ਹੋਈਆਂ ਹਨ। ਪਰ ਨਹੀਂ, ਮੇਰੇ ਤੋਂ ਬਹੁਤ ਸੂਝਵਾਨ ਬੁਲਾਰੇ ਜਿਹੜੇ ਸੰਗਤਾਂ ਵਿੱਚ ਬਿਰਾਜਮਾਨ ਹਨ ਸਾਧ ਸੰਗਤ ਜੀ, ਉਹਨਾਂ ਨੇ ਵੀ ਆਪ ਜੀ ਨੂੰ ਕੀਰਤਨ ਦੁਆਰਾ, ਕਥਾ ਦੁਆਰਾ ਨਿਹਾਲ ਕਰਨਾ ਹੈ। ਬਹੁਤ ਬਹੁਤ ਆਪ ਸਭ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ, ਧੰਨਵਾਦ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਕੋਟਾਨ ਕੋਟ ਧੰਨਵਾਦ। ਇਹਨਾਂ ਨੇ ਖੁੱਲੇ ਦਰਸ਼ਨ ਦਾਰੇ ਦੇ ਕੇ ਆਪ ਸੰਗਤਾਂ ਨੂੰ ਨਿਹਾਲ ਕੀਤਾ। ਸਾਧ ਸੰਗਤ ਜੀ, ਹੁਣ ਮੇਰੇ ਵੱਲੋਂ ਸਮਾਪਤੀ ਹੈ। ਮੇਰੇ ਬਹੁਤ ਹੀ ਸਤਿਕਾਰਯੋਗ ਇਸ ਗੁਰੂ ਘਰ ਦੇ ਸਿੰਘ ਸਾਹਿਬ ਗਿਆਨੀ ਦਵਿੰਦਰ ਸਿੰਘ ਜੀ, ਉਹ ਆਪ ਜੀ ਨੂੰ ਜਿਹੜਾ ਅਗਲਾ ਪ੍ਰੋਗਰਾਮ ਹੈ ਉਹ ਦੱਸਣਗੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮੂਹ ਸਾਧ ਸੰਗਤ ਜੀ ਦਾ ਚਿਤਵਨਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਾਂ ਕਿ ਜਿਨ੍ਹਾਂ ਨੇ ਇਸ ਗੁਰਦੁਆਰਾ ਸ਼੍ਰੀ ਗੁਰੂ ਨਾਨਕ ਦੇਵ ਦਾਤਨ ਸਾਹਿਬ ਜੀ ਵਿਖੇ ਸਾਲਾਨਾ ਸਮਾਗਮ ਮਨਾਉਣ ਦਾ ਬਹੁਤ ਵੱਡਾ ਉਪਰਾਲਾ ਕੀਤਾ ਹੈ। ਭਾਈ ਬਲਬੀਰ ਸਿੰਘ ਜੀ ਤੇ ਉਹਨਾਂ ਦਾ ਸਮੂਹ ਪਰਿਵਾਰ, ਭਾਈ ਸਾਹਿਬ ਆਏ ਨੇ, ਐਸਐਸਪੀ ਭਾਈ ਗੁਰਨਾਮ ਸਿੰਘ ਜੀ, ਜਿਨ੍ਹਾਂ ਨੇ ਬਹੁਤ ਯੋਗਦਾਨ ਪਾਇਆ ਹੈ। ਸੋ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਸਜੀ ਹੋਈ ਸਾਧ ਸੰਗਤ, ਆਪ ਸਭ ਵਡਭਾਗੀ ਹੋ ਜਿਨ੍ਹਾਂ ਨੇ ਅੱਜ ਦੇ ਦਿਨ ਇਸ ਗੁਰੂ ਘਰ ਦੇ ਦਰਬਾਰ ਵਿੱਚ ਬੈਠ ਕੇ ਹਾਜ਼ਰੀਆਂ ਲਵਾਈਆਂ। ਤੇ ਮਹਾਰਾਜ ਕਹਿੰਦੇ ਨੇ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਨਾ ਹਉਮੈ ਵਿੱਚੋਂ ਜਾਏ। ਅਸੀਂ ਜੇ ਆਪਣੇ ਮਨ ਚੋਂ ਹਉਮੈ ਨਿਕਲ ਜਾਂਦੀ ਹੈ ਨਾ ਜੀ, ਜੇ ਉਹ ਪਰਮਾਤਮਾ ਦਾ ਨਾਮ ਸਿਮਰਨ ਕਰਦੇ ਤੇ ਹਉਮੈ ਆਪ ਹੀ ਨਿਕਲ ਜਾਂਦੀ ਹੈ ਤੇ ਉੱਥੇ ਸੁੱਖਾਂ ਦਾ ਵਾਸ ਹੁੰਦਾ ਹੈ। ਇਸੇ ਤਰ੍ਹਾਂ ਹੀ ਸਾਡੇ ਬੜੇ ਸਤਿਕਾਰਯੋਗ ਜਿਹੜੇ ਨੇ ਪਿੰਡ ਥਾਣਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਸੰਗਤ ਆਈ ਹੈ, ਭਾਈ ਐਸਐਸਪੀ ਗੁਰਨਾਮ ਸਿੰਘ ਜੀ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ, ਤੇ ਭਾਈ ਬਲਵੀਰ ਸਿੰਘ ਜੀ। ਸੋ ਮੈਂ ਸਾਡੇ ਜਥੇ ਦੇ ਜਿਹੜੇ ਹੈਗੇ ਨੇ ਜਥੇਦਾਰ ਸਾਹਿਬ ਆਪਣੇ ਸਿੰਘ ਸਾਹਿਬਾਨ ਬਾਬਾ ਪ੍ਰੇਮ ਸਿੰਘ ਜੀ ਤੇ ਸਾਡੇ ਗੁਰਦੁਆਰਾ ਸ਼੍ਰੀ ਗੁਰੂ ਨਾਨਕ ਦੇਵ ਦਾਤਨ ਸਾਹਿਬ ਜੀ ਦੇ ਪ੍ਰਬੰਧਕ ਕਮੇਟੀ ਚੇਅਰਮੈਨ ਸਾਹਿਬ ਜੀ ਨੂੰ ਬੇਨਤੀ ਕਰਾਂ ਕਿ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਹੈ, ਸ਼੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਵਾਇਆ ਸੀ ਤੇ ਬੜੀ ਨਿਰਵਿਘਨਤਾ ਸਹਿਤ ਜਿਹੜੀ ਸਮਾਪਤੀ ਹੋਈ ਹੈ। ਔਰ ਭਾਈ ਸਾਹਿਬ ਨੂੰ ਬੇਨਤੀ ਹੈ ਕਿ ਦੋਨਾਂ ਭਾਈ ਸਾਹਿਬਾਂ ਨੂੰ ਸਨਮਾਨ ਕੀਤਾ ਜਾਵੇ ਮਹਾਰਾਜ ਦੀ ਹਜ਼ੂਰੀ 'ਚ, ਤਾਂ ਜੋ ਆਉਣ ਵਾਲੇ ਸਾਡੇ ਦੂਸਰੇ ਵੀਰਾਂ ਨੂੰ ਵੀ ਪਤਾ ਲੱਗ ਸਕੇ ਕਿ ਅਸੀਂ ਗੁਰੂ ਘਰ ਦੀਆਂ ਸੇਵਾਵਾਂ ਕਿਸ ਤਰ੍ਹਾਂ ਕਰਨੀਆਂ ਹੈ ਤੇ ਕਿਸ ਤਰ੍ਹਾਂ ਆਪਾਂ ਗੁਰੂ ਘਰੋਂ ਸਨਮਾਨ ਵੀ ਪ੍ਰਾਪਤ ਕਰਨਾ ਹੈ ਤੇ ਸੇਵਾ ਵੀ ਕਰਨੀ ਹੈ। ਸੰਗਤਾਂ ਨੂੰ ਬੜੀ ਦੂਰੋਂ ਲਿਆਉਣਾ ਬਹੁਤ ਮੁਸ਼ਕਲ ਹੈ। ਸੋ ਭਾਈ ਸਾਹਿਬ ਜੀ ਨੂੰ ਬੇਨਤੀ ਹੈ, ਭਾਈ ਬਲਵੀਰ ਸਿੰਘ ਜੀ ਨੂੰ ਵੀ ਬੇਨਤੀ ਹੈ ਕਿ ਮਹਾਰਾਜ ਦੀ ਹਜ਼ੂਰੀ 'ਚ ਆਉਣ ਤੋਂ ਆਪਣਾ ਸਨਮਾਨ ਜਿਹੜਾ ਪ੍ਰਾਪਤ ਕਰਨ।
ਪਹਿਲਾਂ ਮੈਂ ਚੇਅਰਮੈਨ ਸਾਹਿਬ ਨੂੰ ਬੇਨਤੀ ਕਰਦਾ ਕਿ ਆਪਾਂ ਬਾਬਾ ਜੀ ਜਥੇਦਾਰ ਪ੍ਰੇਮ ਸਿੰਘ ਜੀ ਨੂੰ ਸਨਮਾਨ ਕੀਤਾ ਜਾਵੇ ਤੇ ਉਸ ਤੋਂ ਪਹਿਲਾਂ ਗ੍ਰੰਥੀ ਸਿੰਘ ਜੀ ਸਾਡੇ ਜਿਹੜੇ ਨੇ ਮਹਾਰਾਜ ਦੀ ਹਜ਼ੂਰੀ 'ਚ ਬੈਠੇ ਹੈ, ਸਨਮਾਨ ਪਹਿਲਾਂ ਹਮੇਸ਼ਾ ਮਹਾਰਾਜ ਦੇ ਵਜ਼ੀਰ ਦਾ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਜਿਹੜਾ ਵੀ ਆਪਣਾ ਨੁਮਾਇੰਦਾ ਆਇਆ, ਉਹਨੂੰ ਆਪਾਂ ਸਨਮਾਨ ਕਰਦੇ ਹਾਂ। ਬੋਲੇ ਸੋ ਨਿਹਾਲ। ਜਥੇਦਾਰ ਬਾਬਾ ਪ੍ਰੇਮ ਸਿੰਘ ਜੀ ਤੇ ਚੇਅਰਮੈਨ ਸਾਹਿਬ ਨੂੰ ਬੇਨਤੀ ਹੈ ਕਿ ਉਹਨਾਂ ਨੂੰ ਸਨਮਾਨ ਕੀਤਾ ਜਾਵੇ। ਬੋਲੇ ਸੋ ਨਿਹਾਲ।
ਇੱਕ ਮਿੰਟ, ਇੱਕ ਮਿੰਟ, ਉਧਰ ਤੇ ਸਾਫ਼ ਨਹੀਂ ਆ ਰਹੀ ਹੈ।
ਜੋ ਜੈਕਾਰਾ ਬੁਲਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਬਲਵੀਰ ਸਿੰਘ ਦਾ ਬੋਲੋ।
ਹਾਂਜੀ, ਭਾਈ ਬਲਵੀਰ ਸਿੰਘ ਜੀ ਜਿਹੜੇ ਨੇ ਬਹੁਤ ਹੀ ਸਤਿਕਾਰਯੋਗ ਸੰਗਤ ਲਿਆਂਦੀ, ਜਿਨ੍ਹਾਂ ਨੇ ਬਹੁਤ ਉਪਰਾਲਾ ਕੀਤਾ ਹੈ।
ਜੋ ਜੈਕਾਰਾ ਬੁਲਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਸਟੈਂਡ 'ਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਗਲਾ ਪ੍ਰੋਗਰਾਮ ਜਿਹੜਾ ਹੁਣ ਆਪਾਂ ਕੀਰਤਨ ਦੇ ਵਾਸਤੇ ਜਾ ਰਹੇ ਹਾਂ। ਬਾਬਾ ਪ੍ਰੇਮ ਸਿੰਘ ਜੀ ਨੂੰ ਬੇਨਤੀ ਹੈ ਕਿ ਕੋਈ ਹੋਰ ਤੋਂ।
ਕਰ ਕਿਰਪਾ ਤੇਰੇ ਗੁਣ ਗਾਵਾਂ। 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 ਨਾਨਕ ਨਾਮ ਜਪਤ ਸੁਖ ਪਾਵਾਂ। ਨਾਨਕ ਨਾਮ ਜਪਤ ਸੁਖ ਪਾਵਾਂ, ਜਪਤ ਸੁਖ ਪਾਵਾਂ। ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ। ਤੂੰ ਵੱਡ ਦਾਤਾ ਅੰਤਰਜਾਮੀ, ਤੂੰ ਵੱਡ ਦਾਤਾ ਅੰਤਰਜਾਮੀ, ਸਭ ਮਹਿ ਰਵਿਆ ਪੂਰਨ ਪ੍ਰਭ ਸੁਆਮੀ, ਸਭ ਮਹਿ ਰਵਿਆ ਪੂਰਨ ਪ੍ਰਭ ਸੁਆਮੀ। ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ। ਚਰਨ ਕਮਲ ਹਿਰਦੇ ਉਰ ਧਾਰੇ, ਚਰਨ ਕਮਲ ਹਿਰਦੇ ਉਰ ਧਾਰੇ, ਤੇਰੇ ਦਰਸ਼ਨ ਕੋ ਜਾਈ ਬਲਿਹਾਰੇ, ਤੇਰੇ ਦਰਸ਼ਨ ਕੋ ਜਾਈ ਬਲਿਹਾਰੇ। ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ। ਵਾਹਿਗੁਰੂ ਵਾਹਿਗੁਰੂ।
ਕਰ ਕਿਰਪਾ ਤੇਰੇ ਗੁਣ ਗਾਵਾਂ, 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 ਕਰ ਕਿਰਪਾ ਤੇਰੇ ਗੁਣ ਗਾਵਾਂ।
ਸਤਿਨਾਮ ਵਾਹਿਗੁਰੂ।
ਫਤਿਹ ਪਾ ਕੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਸਾਧ ਸੰਗਤ ਜੀ, ਜਿਸ ਪਰਮ ਇੰਨੇ ਵੱਡੇ ਪਵਿੱਤਰ ਸਥਾਨ ਤੇ ਆਪਾਂ ਸੰਗਤਾਂ ਸੁਸ਼ੋਭਿਤ ਹਨ, ਆਓ ਮੈਨੂੰ 5 ਮਿੰਟ ਮਿਲੇ ਆ। ਲਗਭਗ 11 ਵਜੇ ਦੇ ਵਿੱਚ ਵਿੱਚ ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਇ ਧਿਆਨਾ ਦੇ ਮਹਾਵਾਕ ਅਨੁਸਾਰ ਸਾਡੇ ਬਹੁਤ ਹੀ ਸਤਿਕਾਰਯੋਗ ਫੌਜੀ ਸਾਹਿਬ ਜੀ, ਸੂਬੇਦਾਰ ਸਾਹਿਬ, ਉਹ ਵੀ ਸੰਗਤਾਂ ਵਿੱਚ ਬਿਰਾਜਮਾਨ ਹਨ। ਉਹਨਾਂ ਨੇ ਵੀ ਆਪ ਜੀ ਨੂੰ ਕੀਰਤਨ ਦੁਆਰਾ ਨਿਹਾਲ ਕੀਤਾ।
ਆਸਾਵੰਤੀ ਆਸਾਵੰਤੀ ਆਸ ਗੁਸਾਈ ਪੂਰੀਐ ਪੂਰੀਐ, ਮਿਲ ਗੋਪਾਲ ਗੋਬਿੰਦ ਨ ਕਬਹੂ ਚੂਰੀਐ, ਮਿਲ ਗੋਪਾਲ ਗੋਬਿੰਦ ਨ ਕਬਹੂ ਚੂਰੀਐ, ਮਿਲ ਗੋਪਾਲ ਗੋਬਿੰਦ ਨ ਕਬਹੂ ਚੂਰੀਐ। ਆਸਾਵੰਤੀ ਆਸ ਗੁਸਾਈ ਪੂਰੀਐ ਪੂਰੀਐ, ਮਿਲ ਗੋਪਾਲ ਗੋਬਿੰਦ ਨ ਕਬਹੂ ਚੂਰੀਐ, ਮਿਲ ਗੋਪਾਲ ਗੋਬਿੰਦ ਨ ਕਬਹੂ ਚੂਰੀਐ, ਮਿਲ ਗੋਪਾਲ ਗੋਬਿੰਦ ਨ ਕਬਹੂ ਚੂਰੀਐ। ਵਾਹਿਗੁਰੂ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਜੀ ਦੀ ਕਿਰਪਾ ਸਦਕਾ ਗੁਰੂ ਨਾਨਕ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਸਥਾਨ ਗੁਰਦੁਆਰਾ ਸ੍ਰੀ ਦਾਤੁਨ ਸਾਹਿਬ ਵਿਖੇ ਸੰਗਤਾਂ ਨੇ, ਪ੍ਰਬੰਧਕ ਕਮੇਟੀ ਨੇ ਰਲ ਮਿਲ ਕੇ ਜੋ ਇਸ ਇਮਾਰਤ ਵਿੱਚ ਜੋ ਦੂਸਰਾ ਪ੍ਰਕਾਸ਼ ਪੁਰਬ ਜੋ ਸੰਗਤਾਂ ਨੇ ਰਲ ਮਿਲ ਕੇ ਮਨਾਉਣ ਦਾ ਅਸੀਂ ਯਤਨ ਕਰ ਰਹੇ ਹਾਂ, ਬੜਾ ਸ਼ਲਾਘਾਯੋਗ। ਦੂਰੋਂ ਨੇੜਿਓਂ ਚੱਲ ਕੇ ਅਸੀਂ ਇੱਥੇ ਇਕੱਤਰ ਹੋਏ ਹਾਂ। ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਸਤਿਗੁਰੂ ਜੀ ਕਿਰਪਾ ਕਰਨ, ਸਾਡਾ ਸਾਰਿਆਂ ਦਾ ਗਾਵਿਆ ਸੁਣਿਆ ਆਪਣੇ ਚਰਨਾਂ 'ਚ ਪ੍ਰਵਾਨ ਕਰਨ। ਦਾਸ ਵਿੱਚ ਪਹਿਲਾਂ ਬੇਅੰਤ ਗੁਰੂ ਕੀ ਬਖਸ਼ਿਸ਼ ਵਾਲੇ ਸਿੰਘ ਸਿੰਘਣੀਆਂ ਨੇ ਆਪ ਜੀਆਂ ਦੇ ਦਰਸ਼ਨ ਕੀਤੇ ਹਨ। ਸੋ ਉਹਨਾਂ ਸਾਹਮਣੇ ਇਸ ਕੁੱਕਰ ਦੀ ਕੋਈ ਔਕਾਤ ਨਹੀਂ, ਕਰਤੂਤ ਨਹੀਂ। ਫਿਰ ਵੀ ਆਪ ਸੰਗਤਾਂ ਦੀ ਅਸੀਸ ਸਦਕਾ ਆਪ ਜੀਆਂ ਦੇ ਦਰਸ਼ਨ ਪ੍ਰਾਪਤ ਹੋਏ ਹਨ। ਸਤਿਗੁਰ ਕਿਰਪਾ ਕਰਨ, ਇਸੇ ਤਰ੍ਹਾਂ ਆਪਣੇ ਦਰਸ਼ਨ ਸਥਾਨਾਂ ਦੇ ਜਿਹੜੇ ਹਨ ਉਹ ਨਸੀਬ ਕਰਵਾਉਂਦੇ ਰਹਿਣ, ਲੋਹ ਲੰਗਰ ਵਰਤਦੇ ਰਹਿਣ, ਸੰਗਤਾਂ ਛਕਦੀਆਂ ਰਹਿਣ। ਸਤਿਗੁਰ ਕਿਰਪਾ ਕਰਨ। ਆਓ ਆਨੰਦ ਸਾਹਿਬ ਦੀਆਂ ਛੇ ਪੌੜੀਆਂ ਪੜ੍ਹ ਕੇ ਉਪਰੰਤ ਅਰਦਾਸ ਹੋਵੇਗੀ ਤੇ ਅਰਦਾਸ ਵਿੱਚ ਜੁੜਨ ਦਾ ਅਸੀਂ ਸਾਰਿਆਂ ਨੇ ਯਤਨ ਕਰਨਾ ਹੈ।
ਰਾਮਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਮੈਂ ਪਾਇਆ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ, ਜੋ ਮਨ ਲਾਵ ਕਹੈ ਨਾਨਕ ਆਨੰਦ ਹੋਵਾ ਸਤਿਗੁਰੂ ਮੈਂ ਪਾਇਆ ਏ। ਮਨ ਮੇਰੇ ਹਰ ਨਾਲ ਰੋ ਤੂੰ ਮਨ ਮੇਰੇ ਦੁਖ ਸਭ ਵਿਸਾਰਣਾ, ਅੰਗੀਕਾਰ ਗੁਣ ਕਰੇ ਤੇਰਾ। ਸਭ ਨਾਮ ਸਦਾ ਸੁਖ ਰੰਗ ਸੁਆਮੀ ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਿਸਾਰੇ। ਨਾਮ ਮੇਰਾ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ। ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਸਦਾ ਸਿਫਤ ਵਡਿਆਈ ਤੇਰਾ ਜੇ ਡਿਠਾ ਸਭ ਆਖੋ ਨਾਨਕ ਦਾਸ ਜੋ ਵਡਿਆਈਆਂ। ਨਾਨਕ ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਜ ਸ਼ਬਦ ਤਿਨ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ। ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਕਹੈ ਨਾਨਕ ਮਨ ਕੋ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਓ ਤੁਹਾਨੂੰ ਦਰਸ਼ਨ ਕਰਾਈਏ ਗੁਰੂਦੁਆਰਾ ਦਾਤੁਨ ਸਾਹਿਬ। ਧੰਨ ਗੁਰੂ ਨਾਨਕ ਪਾਤਸ਼ਾਹ ਪਹਿਲੀ ਉਦਾਸੀ ਦੇ ਟਾਈਮ ਦੇ ਇਹ ਲੇਹ ਦੇ ਵਿੱਚ ਪੈਂਦਾ ਹੈ। ਅੱਜ ਉਸ ਜਿੱਥੇ ਦਾਤਨ ਸਾਹਿਬ ਦਾ ਰੁੱਖ ਹੈ, ਉਹਦੇ ਨਾਲ ਬਹੁਤ ਹੀ ਸੁੰਦਰ ਗੁਰਦੁਆਰਾ ਸ਼ੋਭਿਤ ਹੈ। ਤੁਸੀਂ ਦੇਖ ਰਹੇ ਹੋ, ਇਹ ਜਗ੍ਹਾ ਤੇ ਅੱਜ ਸਾਲਾਨਾ ਸਮਾਗਮ ਮਨਾਉਂਦੇ ਹੋਏ ਅਖੰਡ ਪਾਠੀ ਜਥਾ ਪਿੰਡ ਬਹੀਆਰਾ ਅਨੰਦਪੁਰ ਸਾਹਿਬ ਤੋਂ ਆ ਕੇ ਇੱਥੇ ਅਖੰਡ ਪਾਠ ਆਰੰਭ ਕਰਕੇ ਅੱਜ ਭੋਗ ਪਾਏ ਗਏ ਹਨ। ਤੁਸੀਂ ਦਰਸ਼ਨ ਕਰਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗ੍ਹਾ ਤੇ ਕੋਈ ਹਰਿਆਲੀ, ਕੋਈ ਰੁੱਖ ਨਹੀਂ ਹੁੰਦੇ ਸਨ, ਤਾਂ ਇੱਥੇ ਦੇ ਕੁਝ ਸੰਗਤਾਂ ਨੇ ਫਰਿਆਦ ਕੀਤੀ, ਮਹਾਰਾਜ, ਸਾਡੇ ਕੋਈ ਇੱਥੇ ਰੁੱਖ ਜਾਂ ਕੋਈ ਚੀਜ਼ ਨਹੀਂ ਹੁੰਦਾ। ਤਾਂ ਇੱਥੇ ਇਹ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਦਾਤਨ ਕਰਕੇ ਇੱਥੇ ਰੱਖ ਦਿੱਤੀ।
ਅਸ਼ਟਪਦੀਆਂ ਦੇ ਹਿਸਾਬ ਨਾਲ ਚੱਲੀਏ ਤੇ 24 ਹੀ ਬਣਦੇ ਆ। ਇਹ 24,000 ਸਵਾਸ ਜਿਹੜੇ ਆਪਾਂ ਲੈਂਦੇ ਹਾਂ, 24,000 ਹੀ ਸ਼ਬਦ ਨੇ। ਆਪਾਂ ਉਹ ਸ਼ਬਦਾਂ ਦੇ ਨਾਲ ਚੱਲੀਏ ਤੇ ਆਪਾਂ ਆਪਣਾ ਜੀਵਨ ਸਫਲ ਕਰ ਸਕਦੇ ਹਾਂ। ਸੋ ਨਿਹਾਲ।
ਸਤਿ ਸ੍ਰੀ ਅਕਾਲ। ਫੋਟੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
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 ਸੋ ਸਾਡੇ ਬਹੁਤ ਬਹੁਤ ਧੰਨਵਾਦ ਜੀ ਸਿੰਘ ਸਾਹਿਬਾਨ ਦਾ, ਜਿਨ੍ਹਾਂ ਨੇ ਹਜ਼ੂਰੀ ਵਿੱਚ ਆ ਕੇ ਆਪਣਾ ਸਮਾਨ ਲਿਆ। ਵਾਹਿਗੁਰੂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ ਬਹੁਤ ਹੀ ਸਨਮਾਨਯੋਗ ਭਾਈ ਪਰਮੀਤ ਸਿੰਘ ਜੀ ਤੇ ਸਾਡੇ ਐਸਐਸਪੀ।
ਆਹ ਪ੍ਰੋਬਲਮ ਆ, ਪਿੱਛੇ ਹੱਥ ਲਾ ਕੇ ਰੱਖਣਾ ਤਾਂ ਬੰਦ ਹੋਣਾ।
ਮਿਟਿਓ ਨ ਜਮ ਕੋ
ਚਰਖੜੀਆਂ ਤੇ ਚੜੇ ਬੰਦ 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 ਖਾਲਸਾ ਸਾਹਿਬ ਜੀ ਵਾਹਿਗੁਰੂ।
ਗੁਣ ਗਾਵੈ ਸ਼ੰਕਰ ਔ ਸਿਆਮਾ, ਵੇਦ ਰਾਗ ਪੁੱਤਰਨ ਕੀ
ਇਹਨਾਂ ਸੀਸਾਂ ਦੀ ਕਮਾਈ ਦਾ ਧਿਆਨ ਕਰ ਖਾਲਸਾ ਸਾਹਿਬ ਜੀ ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਨਿਸ਼ਾਨਾਂ ਹੋਈਆਂ ਲੋਹ ਲੰਗਰ ਦੀ ਕਮਾਈ ਦਾ ਧਿਆਨ ਕਰ ਖਾਲਸਾ ਸਾਹਿਬ ਜੀ ਬੋਲੋ ਜੀ ਵਾਹਿਗੁਰੂ।
ਆਜ ਰਾਗ ਉਨ ਗਾਈ, ਸੰਤ ਰਾਗਣੀ
ਸਰਬੱਤ ਗੁਰੂ ਖਾਲਸਾ ਜੀ ਕਾ ਖਾਲਸਾ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚੇਤੇ ਆਵੇ ਤੇ ਕਰਨਾ ਸਰਬ ਕੋ ਜਾਨ ਖਾਲਸਾ ਸਾਹਿਬ ਕਹਾਂ ਤਾਰੇ ਚਰਨ ਵਾਹਿਗੁਰੂ ਜੀ ਕਾ ਖਾਲਸਾ ਸਾਹਿਬ ਜੀ ਕੋ ਬੋਲ ਵਾਲੇ ਖਾਲਸਾ ਸਾਹਿਬ ਜੀ ਬੋਲੋ ਜੀ ਵਾਹਿਗੁਰੂ।
ਸਭੈ ਪੁੱਤਰ ਰਾਗਨ ਕੀ। ਆਜ ਰਾਗ ਉਨ ਗਾਈ, ਸੰਤ ਰਾਗਨੀ ਤੀਸ
ਗੁਰੂ ਨਾਨਕ ਦੇਵ ਵੰਡ ਕੇ ਛਕਿਆ ਬੰਦ ਚਲਾ ਕਈਆਂ ਨੂੰ ਭਾਈ ਸਾਹਿਬ ਭਾਈ ਨਿਰਮਲ ਸਿੰਘ ਖਾਲਸਾ ਪਰਿਵਾਰ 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 ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਹੈ।
ਸਭੈ ਪੁੱਤਰ ਰਾਗਨ ਕੀ।
ਮਹਾਰਾਜ ਬੱਚੇ ਦੇ ਸਿਰ ਸਿੰਘ ਤੁਹਾਡੇ ਬੱਚਿਆਂ ਦੀ ਚੜ੍ਹਦੀ ਕਲਾ ਕਰਨੀ ਮਹਾਰਾਜ ਨਾਮ ਦਾ ਨਾਮ ਉਚਾਰਨ ਤੰਦਰੁਸਤੀ ਬਖਸ਼ਣ, ਘਰ ਵਿੱਚ ਵਾਧੂ ਬਚਨ ਮਹਾਰਾਜ ਡੀਐਸਪੀ
18 10 ਵੀ ਜੈਕਾਰਾ ਬੁਲਾਵੇ, ਫਤਿਹ ਪਾਵੇ, ਸ਼ਹੀਦ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਪਰਿਵਾਰ ਨੂੰ ਤੰਦਰੁਸਤੀਆਂ ਵਾਲੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅਰਦਾਸ ਬੇਨਤੀ ਹੈ ਮਹਾਰਾਜ ਚੜ੍ਹਦੀ ਕਲਾ ਕਰੋ, ਘਰ ਨੂੰ ਤੰਦਰੁਸਤੀ ਦਾਤਾ ਬਖਸ਼ੋ ਮਹਾਰਾਜ, ਚੜ੍ਹਦੀ ਕਲਾ ਕਰੋ, ਘਰ ਦੇ ਵਿੱਚ ਬਰਕਤ ਮਿਹਰ ਕਰੇ ਹੱਥ ਚੜ੍ਹਦੀ ਕਲਾ, ਸੁੱਖ ਹੋਵੇ, ਮਨ ਚਿਤਾਵੇ।
ਰਾਮਕਲੀ ਮਹੱਲਾ ਤੀਜਾ ਆਨੰਦ। ਇੱਕ ਓੰਕਾਰ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।